ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਅਧੀਨ ਪੈਂਦੇ ਪਿੰਡ ਮਠੋਲਾ ਦੇ ਵਸਨੀਕ ਗੁਰਪਿੰਦਰ ਸਿੰਘ ਲੋਹੜੀ ਵਾਲੇ ਦਿਨ ਨਜ਼ਦੀਕ ਪਿੰਡ ਚੀਮਾ ਖੁੱਡੀ ਵਿਖੇ ਕਿਸੇ ਨੂੰ ਮਿਲਣ ਗਿਆ ਸੀ ਤਾਂ ਕੁਝ ਵਿਅਕਤੀਆਂ ਵੱਲੋਂ ਉਸ ਦੇ ਸਿਰ ਵਿੱਚ ਗੰਭੀਰ ਸੱਟਾਂ ਲਗਾ ਦਿੱਤੀਆਂ ਸਨ, ਜਿਸ ਉਪਰੰਤ ਗੁਰਪਿੰਦਰ ਦਾ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ, ਪਰ ਅੱਜ ਉਸ ਦੀ ਮੌਤ ਹੋ ਗਈ। ਨੌਜਵਾਨ ਦੀ ਹੋਈ ਮੌਤ ਤੋਂ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਵੱਲੋਂ ਪੁਲਿਸ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਨੌਜਵਾਨ ਦੀ ਲਾਸ਼ ਰੱਖ ਕੇ ਪਿੱਟ ਸਿਆਪਾ ਕੀਤਾ ਗਿਆ ਤੇ ਥਾਣੇ ਦਾ ਘਿਰਾਓ ਕੀਤਾ ਗਿਆ। ਪਰਿਵਾਰਕ ਮੈਂਬਰਾਂ ਨੂੰ ਇਨਸਾਫ ਦਿਲਾਉਣ ਲਈ ਅਕਾਲੀ ਦਲ ਬਾਦਲ ਦੇ ਐਸਸੀ ਵਿੰਗ ਦੇ ਜਨਰਲ ਸਕੱਤਰ ਮੰਗਲ ਸਿੰਘ ਬਟਾਲਾ ਪੁਲਿਸ ਥਾਣਾ ਸ਼੍ਰੀ ਹਰਗੋਬਿੰਦਪੁਰ ਵਿਖੇ ਪਹੁੰਚੇ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਕੇਵਲ ਇੱਕ ਵਿਅਕਤੀ ਤੇ ਪਰਚਾ ਦਰਜ ਕੀਤਾ ਗਿਆ ਸੀ, ਜਿਸ ਕਰਕੇ ਅੱਜ ਇਹ ਧਰਨਾ ਲਗਾਇਆ ਗਿਆ ਸੀ, ਪਰ ਹੁਣ ਪੁਲਿਸ ਵੱਲੋਂ ਜੁਰਮ ਵਿੱਚ ਵਾਧਾ ਕਰ ਦਿੱਤਾ ਗਿਆ ਹੈ ਤੇ ਦੋ ਵਿਅਕਤੀਆਂ ਤੇ ਬਣਦੀ ਕਾਰਵਾਈ ਕਰ ਦਿੱਤੀ ਗਈ ਹੈ, ਜਿਸ ਕਰਕੇ ਅੱਜ ਇਹ ਧਰਨਾ ਚੁੱਕ ਲਿਆ ਗਿਆ ਹੈ। ਪਰ ਜੇਕਰ ਪੁਲਿਸ ਵੱਲੋਂ ਦੋਸ਼ੀਆਂ ਨੂੰ ਤੁਰੰਤ ਕਾਬੂ ਨਾ ਕੀਤਾ ਗਿਆ ਤਾਂ ਵੱਡੇ ਪੱਧਰ ਤੇ ਘਿਰਾਓ ਕੀਤਾ ਜਾਵੇਗਾ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ।
ਅੱਜ ਅਸੀਂ ਇਸ ਕਰਕੇ ਆਏ ਕਿ ਇਹਨਾਂ ਨੇ ਪੁਲਿਸ ਵਾਲਿਆਂ ਨੇ ਸਿਰਫ ਜਿਹੜਾ ਜੁਰਮ ਮੁਲਜ਼ਮ ਜਿਹੜਾ ਇੱਕ ਰੱਖਿਆ ਸੀ, ਜਿਹੜਾ ਮੇਨ ਮੁਲਜ਼ਮ ਸੀ, ਜਿਹਨੇ ਸੱਦ ਕੇ ਲਿਆਂਦਾ ਸੀ, ਜਿਹਦੀ ਸਾਜ਼ਿਸ਼ ਤਹਿਤ ਇਹਦਾ ਕਤਲ ਹੋਇਆ, ਉਹ ਬੰਦੇ ਨੂੰ ਪਰਚੇ ਦੇ ਵਿੱਚ ਦਰਜ ਨਹੀਂ ਸੀ ਕੀਤਾ। ਅੱਜ ਉਹਦੇ ਰੋਸ ਵਜੋਂ ਅਸੀਂ ਧਰਨਾ ਜਿਹੜਾ ਲਾਸ਼ ਰੱਖ ਕੇ ਰੁਪਿੰਦਰ ਸਿੰਘ ਜੀ ਤੇ ਅਸੀਂ ਰੋਸ ਧਰਨਾ ਦਿੱਤਾ। ਹੁਣ ਉਹਨਾਂ ਨੇ ਜੁਰਮ ਜਿਹੜਾ ਵਾਧਾ ਕਰ ਦਿੱਤਾ, ਤਿੰਨ ਸੌ ਚਾਰ ਦਾ ਮੁਕੱਦਮਾ ਅਤੇ ਦੋਨੇ ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਵਿੱਚ ਪਾ ਦਿੱਤਾ ਤੇ ਉਹਨਾਂ ਨੇ ਨਾਲ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਦੋ ਦਿਨਾਂ ਦੇ ਵਿੱਚ ਮੁਲਜ਼ਮਾਂ ਨੂੰ ਫੜ ਕੇ ਅੰਦਰ ਕਰ ਦਾਂਗੇ ਤੇ ਉਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਦਿਆਂਗੇ।
ਪਿੰਡ ਵਾਸੀ ਹਰਦਿਆਲ ਸਿੰਘ ਮਠੋਲਾ ਨੇ ਕਿਹਾ ਕਿ ਸਿਆਸੀ ਦਬਾਅ ਕਰਕੇ ਪੁਲਿਸ ਵੱਲੋਂ ਢਿੱਲੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਈ ਦਿਨ ਬੀਤ ਜਾਣ ਉਪਰੰਤ ਪੁਲਿਸ ਵੱਲੋਂ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਕਤਲ ਕਰਨ ਵਾਲੇ ਦੋਸ਼ੀਆਂ ਨੂੰ ਤੁਰੰਤ ਕਾਬੂ ਕੀਤਾ ਜਾਵੇ, ਨਹੀਂ ਤਾਂ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਵਾਉਣ ਲਈ ਲਾਈਟਾਂ ਵਾਲੇ ਚੌਂਕ ਵਿੱਚ ਧਰਨਾ ਲਗਾ ਕੇ ਚੱਕਾ ਜਾਮ ਕਰਨਗੇ।
ਮੈਂ ਹਰਦਿਆਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਮੀਤ ਪ੍ਰਧਾਨ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਦੇ ਅੱਗੇ, ਅੱਗੇ ਵੀ ਬਹੁਤ ਬੇਨਤੀਆਂ ਕੀਤੀਆਂ ਸੱਤ ਅੱਠ ਦਿਨ ਤੋਂ ਇਹ ਜਿਹੜਾ ਮੁੰਡਾ ਵਾ ਇਹ ਰੁਲ ਰਿਹਾ ਵਾ, ਹਸਪੀਟਲਾਂ ਵਿੱਚ ਵੀ ਰੁਲ ਰਿਹਾ ਵਾ। ਪਰਿਵਾਰ ਇੰਨਾ ਗਰੀਬ ਆ ਕਿ ਪਿੰਡ ਨੇ ਉਗਰਾਹੀ ਕਰਕੇ ਇਹਦਾ ਜਿਹੜਾ ਇਲਾਜ ਕਰਾਇਆ, ਇਲਾਜ ਕਰਾਉਣ ਦੇ ਬਾਵਜੂਦ ਵੀ ਮੁੰਡਾ ਨਹੀਂ ਬਚਿਆ। ਜੇ ਅੱਜ ਆਪਾਂ ਨੂੰ ਥਾਣੇ ਆਉਣਾ ਪਿਆ ਵੀ ਇਹਦਾ ਕੀ ਕੀਤਾ ਵਾ, ਇਹਦਾ ਕਿਹੜਾ ਕੇਸ, ਕੀ ਧਾਰਾ ਲੱਗੀ ਆ, ਇਹਨਾਂ ਕਿਹਾ ਜੀ ਤਿੰਨ ਸੌ ਚਾਰ ਲੱਗੀ ਆ, ਇੱਕ ਬੰਦੇ ਦੇ ਉੱਤੇ ਲੱਗੀ ਆ। ਮੈਂ ਤੇ ਇਹ ਗੱਲ ਪ੍ਰਸ਼ਾਸਨ ਨੂੰ ਪੁੱਛਣੀ ਚਾਹੁੰਦਾ, ਇੱਕ ਬੰਦਾ ਰੋੜੇ ਮਾਰ ਮਾਰ ਕੇ ਉਹ ਬੰਦੇ ਦਾ ਸਿਰ ਜਿਹੜਾ ਵਾ ਉਹ ਫਿਸ ਕੇ ਜਿਹੜਾ ਪਿਲ ਪਿਲ ਕਰ ਰਿਹਾ, ਤੇ ਉਹਨੂੰ ਇੱਕ ਬੰਦਾ ਕਿੱਦਾਂ ਕੁੱਟ ਸਕਦਾ ਇਕੱਲੇ ਬੰਦੇ ਨੂੰ? ਫਿਰ ਉਹ ਬੰਦੇ ਨੂੰ ਫੋਨ ਕਰਕੇ ਪਿੰਡੋਂ ਸੱਦਿਆ, ਸੱਦ ਕੇ ਇਹਨਾਂ ਨੇ ਮਿੱਥ ਕੇ ਉਹ ਬੰਦੇ ਨੂੰ ਮਾਰਿਆ। ਫਿਰ ਦੂਜੇ ਪਾਸੇ ਸਿਆਸੀ ਦਬਾਅ ਦੇ ਨਾਲ, ਸਿਆਸੀ ਤਾਕਤ ਦੇ ਨਾਲ ਇਹ ਸਾਨੂੰ ਜਿਹੜਾ ਵਾ ਇਹ ਦੱਬਣਾ ਚਾਹੁੰਦੇ ਆ। ਅਸੀਂ ਇਹ ਪ੍ਰਸ਼ਾਸਨ ਦੇ ਕੋਲੋਂ ਅਪੀਲ ਕਰਦੇ ਆ, ਮੰਗ ਕਰਦੇ ਆ ਕਿ ਸਾਡੀ ਜਿਹੜੀ ਆ ਇਹ ਜੋ ਵੀ ਮੰਗ ਵਾ, ਜੋ ਇਨਸਾਫ ਸਹੀ ਹੋਣਾ ਚਾਹੀਦਾ ਵਾ। ਜਿਹੜੇ ਮੇਨ ਮੁਲਜ਼ਮ ਆ ਨਾ, ਜਿੰਨਾ ਚਿਰ ਉਹ ਨਹੀਂ ਫੜੇ ਜਾਂਦੇ, ਉਹ ਇਹ ਹਵਾਲਾਤ ਦੇ ਵਿੱਚ ਬੰਦ ਨਹੀਂ ਹੁੰਦੇ, ਓਨਾ ਚਿਰ ਆਪਾਂ ਸੰਸਕਾਰ ਨਹੀਂ ਜੇ ਕਰਨਾ।
ਪਰਸੋਂ ਫੇਰ ਧਰਨਾ ਲਾਵਾਂਗੇ।
ਤੇ ਜੇ ਕੱਲ ਤੱਕ ਨਹੀਂ ਫੜੇ ਗਏ, ਫਿਰ ਪਰਸੋਂ ਸਾਡਾ ਜਿਹੜਾ ਧਰਨਾ ਵਾ ਉਹ ਲਾਈਟਾਂ ਵਾਲੇ ਚੌਂਕ ਦਾ ਧਰਨਾ ਹੋਊਗਾ, ਜਿਹਦੇ ਵਿੱਚ ਆਪਾਂ ਸਾਰੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਕੇ ਆਪਾਂ ਪੂਰੇ ਜ਼ੋਰ ਦੇ ਨਾਲ ਜਿਹੜਾ ਉਹ ਧਰਨਾ ਲਾਵਾਂਗੇ।
ਇਸ ਤਰ੍ਹਾਂ ਜਾਰੀ ਰਹੂਗਾ।
ਜਦ ਡੀਐਸਪੀ ਵਰਿੰਦਰਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ।